ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਇੱਕ ਸੌ ਚਾਰ ਭਾਰਤੀਆਂ ਨੂੰ ਲੈ ਕੇ ਅਮਰੀਕਾ ਦਾ ਜਹਾਜ਼ ਕੱਲ ਅੰਮ੍ਰਿਤਸਰ ਦੇ ਵਿੱਚ ਲੈਂਡ ਹੋ ਚੁੱਕਾ ਹੈ। ਇਸ ਜਹਾਜ਼ ਤੋਂ ਲੈਂਡ ਹੋਣ ਤੋਂ ਬਾਅਦ ਬਹੁਤ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਖੜੇ ਹੋ ਗਏ ਨੇ। ਇੱਕ ਸੌ ਚਾਰ ਭਾਰਤੀਆਂ ਦੇ ਵਿੱਚ ਤੀਹ ਪੰਜਾਬ ਦੇ ਰਹਿਣ ਵਾਲੇ ਸੀਗੇ। ਇਹਨਾਂ ਦੇ ਪਰਿਵਾਰਾਂ ਦਾ ਹਾਲ ਦੇਖ ਕੇ ਉਹਨਾਂ ਪਰਿਵਾਰਾਂ ਨੂੰ ਚਿੰਤਾ ਹੋਣੀ ਸ਼ੁਰੂ ਹੋ ਗਈ ਹੈ ਜਿਨ੍ਹਾਂ ਦੇ ਪੁੱਤ ਇਸ ਵੇਲੇ ਅਮਰੀਕਾ ਦੇ ਵਿੱਚ ਨੇ। ਕੋਈ ਡੋਂਕੀ ਲਾ ਕੇ ਗਿਆ, ਕੋਈ ਕਿਸੇ ਤਰੀਕੇ ਦੇ ਨਾਲ ਗਿਆ, ਤਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਇਸ ਵੇਲੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ। ਸਵਾਲ ਇਹ ਹੋ ਗਿਆ ਕਿ ਉਹਨਾਂ ਦਾ ਹੁਣ ਕੀ ਹੋਵੇਗਾ? ਕੀ ਇੱਕ ਇੱਕ ਕਰਕੇ ਟਰੰਪ ਦੇ ਵੱਲੋਂ ਸਾਰਿਆਂ ਨੂੰ ਹੁਣ ਪੰਜਾਬ ਜਾਂ ਭਾਰਤ ਭੇਜਿਆ ਜਾਵੇਗਾ ਕਿ ਜਾਂ ਫਿਰ ਇਹਦਾ ਕੋਈ ਨਵਾਂ ਰਸਤਾ ਅਖਤਿਆਰ ਕੀਤਾ ਜਾ ਸਕਦਾ ਹੈ, ਜਾਂ ਫਿਰ ਇਸ ਵੇਲੇ ਉਹਨਾਂ ਗੈਰ ਕਾਨੂੰਨੀ ਭਾਰਤੀਆਂ ਦੇ ਕੀ ਹਾਲਾਤ ਨੇ ਅਮਰੀਕਾ ਦੇ ਵਿੱਚ, ਇਹਦੇ ਉੱਪਰ ਗੱਲਬਾਤ ਕਰਾਂਗੇ। ਔਰ ਗੱਲਬਾਤ ਇਹਦੇ ਨਾਲ ਹੀ ਅਮਰੀਕਾ ਦੇ ਵਿੱਚ ਟਰੰਪ ਦੇ ਖਿਲਾਫ ਇੱਕ ਅੰਦੋਲਨ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਮੂਵਮੈਂਟ ਦਾ ਪ੍ਰਵਾਸੀ ਭਾਰਤੀਆਂ ਦੇ ਉੱਪਰ ਕੀ ਅਸਰ ਹੋਵੇਗਾ ਔਰ ਟਰੰਪ ਦੇ ਵੱਲੋਂ ਜਿਹੜੇ ਕੁਝ ਨਵੇਂ ਫੈਸਲੇ ਲਏ ਜਾ ਰਹੇ ਨੇ ਉਹਨਾਂ ਦਾ ਅਸਰ ਕਿਸ ਤਰੀਕੇ ਦੇ ਨਾਲ ਨਜ਼ਰ ਆਵੇਗਾ, ਤਾਂ ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਅਮਰੀਕਾ ਤੋਂ ਪੱਤਰਕਾਰ ਅੰਮ੍ਰਿਤਪਾਲ ਕੌਰ ਜੁੜ ਚੁੱਕੇ ਨੇ, ਤਾਂ ਗੱਲਬਾਤ ਕਰਦੇ ਹਾਂ। ਅੰਮ੍ਰਿਤ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਮਨਪ੍ਰੀਤ।
ਅੰਮ੍ਰਿਤ, ਕੱਲ ਇੱਕ ਸੌ ਚਾਰ ਭਾਰਤੀਆਂ ਦਾ ਜਹਾਜ਼ ਅੰਮ੍ਰਿਤਸਰ ਲੈਂਡ ਕਰ ਗਿਆ, ਉਸ ਤੋਂ ਬਾਅਦ ਚਿੰਤਾਵਾਂ ਵੱਧ ਗਈਆਂ ਨੇ। ਬਹੁਤ ਸਾਰੇ ਭਾਰਤੀ ਕਹਿ ਲਓ ਕਿ ਜਿਹਦੇ ਵਿੱਚ ਪੰਜਾਬ ਦੇ ਨੌਜਵਾਨ ਵੀ ਹੈਗੇ ਨੇ ਜਿਹੜੇ ਇਸ ਵੇਲੇ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੀ ਇਸ ਵੇਲੇ ਸਥਿਤੀ ਕੀ ਹੈਗੀ ਹੈ ਜਾਂ ਪ੍ਰਸ਼ਾਸਨ ਦੇ ਵੱਲੋਂ ਉਧਰ ਕੀ ਕੁਝ ਕੀਤਾ ਜਾ ਰਿਹਾ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਰਹਿ ਰਹੇ ਨੇ?
ਜੀ ਮਨਪ੍ਰੀਤ, ਜਿਵੇਂ ਪਹਿਲਾਂ ਕਿਹਾ ਜਾ ਰਿਹਾ ਸੀਗਾ ਕਿ ਜਿਹੜੀਆਂ ਇਹ ਰੇਡਸ ਨੇ ਆਈਸ ਵੱਲੋਂ ਕੀਤੀਆਂ ਜਾ ਰਹੀਆਂ, ਉਹਨਾਂ ਦਾ ਪ੍ਰਭਾਵ ਸਭ ਤੋਂ ਪਹਿਲਾਂ ਕ੍ਰਿਮੀਨਲਸ ਤੇ ਹੀ ਪਏਗਾ ਤੇ ਕ੍ਰਿਮੀਨਲਸ ਦੀ ਦੇਸ਼ ਵਾਪਸੀ ਸਭ ਤੋਂ ਪਹਿਲਾਂ ਹੋਏਗੀ। ਪਰ ਹੁਣ ਜਿਵੇਂ ਕੱਲ ਇਹ ਜਹਾਜ਼ ਭਾਰਤ ਵਿੱਚ ਲੈਂਡ ਹੋਇਆ ਪੰਜਾਬ ਵਿੱਚ, ਤਾਂ ਉਸ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਪਰੇਸ਼ਾਨੀ ਵਾਲੀ ਗੱਲ ਸਾਰਿਆਂ ਲਈ ਇਹ ਬਣ ਗਈ ਹੈ ਕਿ ਇਹਨਾਂ ਵਿੱਚ ਜਿਹੜੇ ਮੋਸਟਲੀ ਮੁੰਡੇ ਉਹ ਨੇ ਜਿਹੜੇ ਅਜੇ ਤੱਕ ਥੋੜੇ ਦਿਨ ਪਹਿਲਾਂ ਹੀ ਅਮਰੀਕਾ 'ਚ ਜਿਨ੍ਹਾਂ ਨੇ ਕਦਮ ਰੱਖਿਆ ਸੀਗਾ, ਉਹ ਗੈਰ ਕਾਨੂੰਨੀ ਤਰੀਕੇ ਨਾਲ ਡੋਂਕੀ ਲਾ ਕੇ ਉਹਨਾਂ ਵਿੱਚੋਂ ਬਹੁਤੇ ਜਿਹੜੇ ਨੇ ਉਹ ਗਏ ਸੀਗੇ ਤੇ ਉਹਨਾਂ ਨੂੰ ਅਜੇ ਤੱਕ ਉਹਨਾਂ ਵਕੀਲ ਤੱਕ ਵੀ ਉਹਨਾਂ ਦੀ ਪਹੁੰਚ ਨਹੀਂ ਸੀ ਹੋਈ, ਕੈਂਪਾਂ ਵਿੱਚ ਹੀ ਸੀਗੇ ਤੇ ਉਹਨਾਂ ਨੂੰ ਉੱਥੋਂ ਹੀ ਉਹਨਾਂ ਦੀ ਵਾਪਸੀ ਕਰ ਦਿੱਤੀ ਗਈ ਹੈ। ਉਹਨਾਂ ਵਿੱਚੋਂ ਬਹੁਤਿਆਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਉਹਨਾਂ ਨੂੰ ਕਿੱਥੇ ਭੇਜ ਰਹੇ ਨੇ, ਕਿ ਉਹ ਵਾਪਸ ਜਾ ਰਹੇ ਨੇ। ਉਹਨਾਂ ਨੂੰ ਤਾਂ ਇਹ ਸੀ ਇਹ ਸੀ ਕਿ ਸ਼ਾਇਦ ਕੈਂਪ ਵਿੱਚ ਰੱਖਣ ਤੋਂ ਬਾਅਦ ਉਹਨਾਂ ਨੂੰ ਅੱਗੇ ਜਿਵੇਂ ਪਹਿਲਾਂ ਹੁੰਦਾ ਸੀਗਾ ਕਿ ਗ੍ਰਿਫਤਾਰ ਕਰ ਲੈਂਦੇ ਸੀ, ਕੈਂਪ 'ਚ ਰੱਖਦੇ ਸੀ, ਫਿਰ ਛੱਡ ਦਿੰਦੇ ਸੀ ਵੀ ਆਪਣਾ ਵਕੀਲ ਕਰ ਲੈਂਦੇ ਸੀ। ਉਹਨਾਂ ਨੂੰ ਇਹ ਸੀ ਕਿ ਸ਼ਾਇਦ ਸਾਡੇ ਨਾਲ ਵੀ ਉਹੀ ਵਾਪਰਦਾ ਹੋਣਾ ਆ, ਵੀ ਸ਼ਾਇਦ ਅਸੀਂ ਕੈਂਪ ਤੋਂ ਬਾਅਦ ਅੱਗੇ ਕੰਮਾਂ ਕਾਰਾਂ ਨੂੰ ਜਾਵਾਂਗੇ। ਪਰ ਨਹੀਂ, ਉਹਨਾਂ ਨਾਲ ਉਲਟੀ ਹੋਣੀ ਹੋ ਗਈ ਹੈ, ਕਿਉਂਕਿ ਇਹਨਾਂ ਸਾਰਿਆਂ ਨੂੰ ਹੀ ਜ਼ਿਆਦਾਤਰ ਜਿਹੜੇ ਨੇ ਅਜੇ ਕੁਝ ਦਿਨ ਪਹਿਲਾਂ ਜਨਵਰੀ 'ਚ ਹੀ ਉੱਥੇ ਪਹੁੰਚੇ ਆ ਤੇ ਉਹਨਾਂ ਨੂੰ ਉੱਥੋਂ ਹੀ ਵਾਪਸੀ ਕਰ ਦਿੱਤੀ ਗਈ, ਜਿਹਦੇ ਨਾਲ ਜਿਹੜੇ ਹੁਣ ਰਸਤੇ ਵਿੱਚ ਨੇ ਜਾਂ ਜਿਹੜੇ ਅਜੇ ਪਹੁੰਚੇ ਨੇ, ਉਹਨਾਂ ਸਾਰਿਆਂ ਦੇ ਲਈ ਇਹ ਜਿਹੜੀ ਹੈ ਪਰੇਸ਼ਾਨੀ ਦਾ ਸਬੱਬ ਬਣ ਗਿਆ ਹੈ, ਕਿਉਂਕਿ ਇਹਦੇ ਨਾਲ ਜਿਹੜੇ ਪਿੱਛੇ ਬੈਠੇ ਉਹਨਾਂ ਦੇ ਮਾਪੇ ਆ, ਉਹਨਾਂ ਨੇ ਇੰਨੇ ਇੰਨੇ ਪੈਸੇ ਲਾਏ ਆ, ਉਹ ਬਹੁਤ ਜ਼ਿਆਦਾ ਪਰੇਸ਼ਾਨ ਨੇ। ਹੁਣ ਜਿਹੜੇ ਮੁੰਡੇ ਵਾਪਸ ਵੀ ਗਏ ਆ, ਉਹਨਾਂ ਦੇ ਮਾਪਿਆਂ ਦੇ ਜਾਂ ਉਹਨਾਂ ਦੇ ਵੀ ਬਿਆਨ ਆਏ ਨੇ ਕਿ ਉਹ ਏਜੰਟਾਂ ਦੇ ਅੜਿੱਕੇ ਚੜ੍ਹ ਕੇ ਜਾਂ ਕਿਉਂਕਿ ਉਹਨਾਂ ਨੂੰ ਏਜੰਟਾਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਆ ਵੀ ਤੁਹਾਨੂੰ ਇੱਕ ਨੰਬਰ 'ਚ ਭੇਜਦੇ ਪਏ ਆ ਅਮਰੀਕਾ, ਪਰ ਉਹਨਾਂ ਨੂੰ ਮੁੜ ਕੇ ਦੋ ਨੰਬਰ 'ਚ ਉੱਥੇ ਭੇਜਿਆ ਗਿਆ ਤੇ ਉਹਨਾਂ ਨੇ ਆਪਣੀਆਂ ਜ਼ਮੀਨ ਜਾਇਦਾਦਾਂ ਵੇਚ ਕੇ ਜਿੱਦਾਂ ਵੀ ਉਹ ਤੰਗੀ ਨਾਲ ਉੱਥੇ ਪਹੁੰਚੇ ਸੀਗੇ ਤੇ ਉਹ ਖਾਲੀ ਹੱਥ ਹੁਣ ਮੁੜੇ ਨੇ, ਜਿਹਦੇ ਕਰਕੇ ਸਾਰਿਆਂ ਲਈ ਇਹ ਬਹੁਤ ਵੱਡੀ ਪਰੇਸ਼ਾਨੀ ਵਾਲੀ ਇੱਕ ਗੱਲ ਬਣ ਗਈ ਹੈ, ਕਿਉਂਕਿ ਸਾਰਾ ਇੱਕ ਹਿਸਾਬ ਦਾ ਉੱਜੜ ਕੇ ਪਰਿਵਾਰ ਬਹਿ ਗਏ ਨੇ ਤੇ ਹੁਣ ਉਹਨਾਂ ਨੂੰ ਅੱਗੇ ਕੋਈ ਰਾਹ ਵੀ ਨਹੀਂ ਦਿਸਦਾ ਨਜ਼ਰ ਆ ਰਿਹਾ।
ਹੂੰ
ਪਰ ਇੱਕ ਜ਼ਰੂਰੀ ਗੱਲ ਇਹ ਹੈ ਕਿ ਇਸ ਸਾਰੇ ਦੇ ਪਿੱਛੇ ਜੇ ਏਜੰਟ ਇੰਨੇ ਵੱਡੇ ਪੱਧਰ ਤੇ ਕੰਮ ਕਰ ਰਹੇ ਨੇ, ਉਹਨਾਂ ਕੋਲੋਂ ਪੈਸੇ ਲੈ ਰਹੇ ਨੇ, ਪਰ ਉਹਨਾਂ ਨੂੰ ਫਿਰ ਵੀ ਇਲੀਗਲ ਤਰੀਕੇ ਨਾਲ ਭੇਜਦੇ ਪਏ ਨੇ, ਜੋ ਕਿ ਇਸ ਟਾਈਮ ਅਮਰੀਕਾ ਲਈ ਸਭ ਤੋਂ ਵੱਡਾ ਕ੍ਰਾਈਮ ਹੈ।
ਹੂੰ
ਸੋ ਏਜੰਟਾਂ ਤੇ ਜਿਹੜੀ ਨਕੇਲ ਕੱਸਣੀ ਬਹੁਤ ਜ਼ਰੂਰੀ ਹੈ ਤੇ ਇਹਦੇ ਬਾਰੇ ਇੱਕ ਹੁਣ ਨਵੀਂ ਖਬਰ ਵੀ ਆ ਰਹੀ ਹੈ ਕਿ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ ਜਾਏਗੀ, ਤਾਂ ਸੋ ਉਹ ਸਕੂਨ ਵਾਲੀ ਖਬਰ ਹੈ।
ਹੂੰ
ਇਹ ਕਾਰਵਾਈ ਹੋਣੀ ਚਾਹੀਦੀ ਵੀ ਹੈ ਤਾਂ ਕਿ ਅੱਗੋਂ ਜਿਹੜੇ ਨੌਜਵਾਨ ਨੇ ਉਹ ਇਸ ਬਰਬਾਦੀ ਤੋਂ ਬਚ ਸਕਣ, ਉਹ ਆਪਣੇ ਪਰਿਵਾਰਾਂ ਨੂੰ ਬਚਾ ਸਕਣ।
ਹੂੰ ਹੂੰ
ਬੱਚਿਆਂ ਨੂੰ ਇਹੀ ਚਾਹੀਦਾ ਕਿ ਜੇ ਉਹਨਾਂ ਕੋਲ ਥੋੜ੍ਹੇ ਬਹੁਤੇ ਬਹੁਤੇ ਸੋਰਸਸ ਹੈਗੇ ਆ, ਜਿੰਨਾ ਪੈਸਾ ਉਹ ਏਜੰਟਾਂ ਨੂੰ ਦੇ ਰਿਹਾ, ਉਹੀ ਪੈਸੇ ਉਹ ਆਪਣੇ ਕੋਈ ਕਾਰੋਬਾਰ ਸ਼ੁਰੂ ਕਰ ਲੈਣ, ਆਪਣੇ ਮਾਂ ਪਿਓ ਕੋਲ ਰਹਿਣ।
ਹੂੰ
ਪਰ ਫਿਲਹਾਲ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਅਜੇ ਅਮਰੀਕਾ ਆਉਣ ਦਾ ਦੋ ਨੰਬਰ 'ਚ ਬਿਲਕੁਲ ਨਾਮ ਨਾ ਲੈਣ, ਕਿਉਂਕਿ ਇੱਥੇ ਬਹੁਤ ਗੰਭੀਰ ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਏਗਾ। ਦੇਸ਼ ਵਾਪਸੀ ਤਾਂ ਹੈ ਹੀ ਹੈ ਉਹਨਾਂ ਵਿੱਚੋਂ ਇੱਕ।
ਹੂੰ ਅੰਮ੍ਰਿਤ, ਜਿਵੇਂ ਪਹਿਲਾਂ ਜ਼ਿਕਰ ਹੁੰਦਾ ਸੀਗਾ ਕਿ ਸ਼ਾਇਦ ਜਿਹੜੇ ਕ੍ਰਿਮੀਨਲ ਨੇ ਪਹਿਲੀ ਕਤਾਰ ਦੇ ਵਿੱਚ ਉਹ ਹੋਣਗੇ, ਜਦੋਂ ਇਹ ਜਹਾਜ਼ ਤੁਰਿਆ ਸੀਗਾ ਤਾਂ ਪੰਜਾਬ ਦੇ ਵਿੱਚ ਵੀ ਇਹ ਚਰਚਾ ਹੁੰਦੀ ਸੀਗੀ ਭਾਰਤ 'ਚ ਕਿ ਸ਼ਾਇਦ ਇਹ ਉਹ ਲੋਕਾਂ ਨੂੰ ਜਹਾਜ਼ ਲੈ ਕੇ ਆ ਰਿਹਾ ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ, ਪਰ ਜਦੋਂ ਇੱਥੇ ਆਏ ਤਾਂ ਪਤਾ ਲੱਗਾ ਕਿ ਇਹ ਡੰਕੀ ਲਾ ਕੇ ਅਜੇ ਨਵੇਂ-ਨਵੇਂ ਦਾਖਲ ਹੋਏ ਸੀਗੇ। ਤਾਂ ਇਹਦਾ ਮਤਲਬ ਇਹ ਹੈ ਕਿ ਸਿੱਧਾ ਸਿੱਧਾ ਮੈਸੇਜ ਦਿੱਤਾ ਟਰੰਪ ਨੇ ਕਿ ਜੇਕਰ ਹੁਣ ਕੋਈ ਬਾਰਡਰ ਟੱਪਿਆ ਤਾਂ ਸਿੱਧੀ ਵਾਪਸੀ ਉਹਦੀ ਪੰਜਾਬ ਜਾਂ ਭਾਰਤ ਹੀ ਹੋਏਗੀ।
ਜੀ ਜੀ ਬਿਲਕੁਲ, ਉਹ ਕਿਸੇ ਵੀ ਤਰ੍ਹਾਂ ਦਾ ਰਿਸਕ ਲੈਣਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੇ ਜਿਹੜਾ ਆ ਅਮਰੀਕਾ ਫਸਟ ਦਾ ਨਾਅਰਾ ਆ, ਉਹ ਉਹਦੇ ਤੇ ਕੰਮ ਕਰ ਰਹੇ ਆ, ਕਿਉਂਕਿ ਉਹਨਾਂ ਦਾ ਇਹ ਮੰਨਣਾ ਹੈ ਕਿ ਕ੍ਰਾਈਮ ਜਿਹੜਾ ਤੁਸੀਂ ਇੱਕ ਇਲੀਗਲ ਤਰੀਕੇ ਨਾਲ ਬਾਰਡਰ ਟੱਪ ਕੇ ਆ ਰਹੇ ਹੋ, ਉਹ ਵੀ ਇੱਕ ਕ੍ਰਾਈਮ ਹੀ ਹੈ। ਉਹ ਇਹਨੂੰ ਵੀ ਕ੍ਰਾਈਮ ਹੀ ਕੰਸੀਡਰ ਕਰਦੇ ਪਏ ਆ। ਇਸ ਕਰਕੇ ਸਭ ਨੂੰ ਇਹੀ ਸੀਗਾ, ਇੱਥੇ ਵੀ ਇਹੀ ਸੀਗਾ ਕਿ ਸਭ ਤੋਂ ਪਹਿਲਾਂ ਜਿਹੜੇ ਉਹ ਕ੍ਰਿਮੀਨਲ ਸ਼ਾਇਦ ਜਿਹੜੇ ਇੱਥੋਂ ਭੇਜਦੇ ਪਏ ਆ, ਉਹਨਾਂ ਵਿੱਚ ਗੈਂਗਸਟਰ ਹੋਣਗੇ। ਪਰ ਜਦੋਂ ਤੱਕ ਸਾਡੇ ਸਾਹਮਣੇ ਸਥਿਤੀ ਜਿਹੜੀ ਹੈ ਉਹ ਕਲੀਅਰ ਨਹੀਂ ਹੋਈ, ਹੁਣ ਸਭ ਨੂੰ ਪਤਾ ਲੱਗ ਗਿਆ ਕਿ ਜਿਹੜਾ ਦੋ ਨੰਬਰ 'ਚ ਵੀ ਆ ਰਿਹਾ ਉਹਦੀ ਵੀ ਵਾਪਸੀ ਪੱਕੀ ਹੈ। ਇਸ ਕਰਕੇ ਇਹ ਰਿਸਕ ਨਾ ਲਿਆ ਜਾਵੇ ਅੱਗੇ ਤੋਂ।
ਹੂੰ ਤਾਂ ਅੰਮ੍ਰਿਤ, ਕਿਵੇਂ ਫਿਰ ਜਿਵੇਂ ਪਹਿਲਾਂ ਖਬਰਾਂ ਆਉਂਦੀਆਂ ਸੀਗੀਆਂ ਕਿ ਗ੍ਰਿਫਤਾਰੀਆਂ ਤੇਜ਼ ਹੋ ਗਈਆਂ ਜਾਂ ਛਾਪੇ ਮਾਰੇ ਜਾ ਰਹੇ ਨੇ, ਤਾਂ ਉਹ ਪ੍ਰੋਸੈਸ ਆਈਸ ਦੇ ਵੱਲੋਂ ਉਵੇਂ ਜਾਰੀ ਹੈਗਾ ਅਜੇ?
ਜੀ, ਛਾਪੇਮਾਰੀਆਂ ਤੇ ਚੱਲਦੀਆਂ ਪਈਆਂ ਨੇ, ਉਹ ਪ੍ਰੋਸੈਸ ਚੱਲਦਾ ਪਿਆ ਆ, ਬਟ ਉਹਦੇ ਨਾਲ ਨਾਲ ਹੁਣ ਜਿਹੜੀ ਹੈ ਟਰੰਪ ਸਰਕਾਰ ਦੇ ਖਿਲਾਫ ਜਿਹੜੀ ਹੈ ਇੱਥੇ ਵਿਰੋਧ ਹੋਣੇ ਵੀ ਸ਼ੁਰੂ ਹੋ ਗਏ ਨੇ। ਤੇ ਉਹਦੇ ਸੰਬੰਧ ਵਿੱਚ ਹੀ ਹੁਣ ਜਿੱਥੇ ਪਹਿਲਾਂ ਵੀ ਚਲੋ ਵੱਖਰੀਆਂ ਵੱਖਰੀਆਂ ਥਾਵਾਂ ਤੇ ਪ੍ਰੋਟੈਸਟ ਸ਼ੁਰੂ ਹੁੰਦੇ ਪਏ ਸੀਗੇ, ਪਰ ਹੁਣ ਇੱਕ ਇਹਨਾਂ ਨੇ ਨਵਾਂ ਮੂਵਮੈਂਟ ਫਿਫਟੀ ਫਿਫਟੀ ਵਨ ਉਹਦਾ ਨਾਮ ਰੱਖਿਆ, ਉਹ ਸ਼ੁਰੂ ਕੀਤਾ ਹੈ।
ਜੀ।
ਇਸ ਮੂਵਮੈਂਟ ਵਿੱਚ ਇਹ ਹੈ ਕਿ ਉਹ ਪੰਜਾਹ ਸਟੇਟਸ ਵਿੱਚ ਪੰਜਾਹ ਦਿਨ ਪੰਜਾਹ ਦਿਨ ਜਿਹੜੇ ਆ ਉਹ ਪ੍ਰੋਟੈਸਟ ਕਰਨਗੇ। ਇਹਨਾਂ ਵਿੱਚੋਂ ਪਹਿਲਾ ਪ੍ਰੋਟੈਸਟ ਜਿਹੜਾ ਹੈ ਉਹ ਕੈਲੀਫੋਰਨੀਆ ਵਿੱਚ ਅੱਜ ਹੋਇਆ ਸੀਗਾ, ਜਿਹਦੇ 'ਚ ਵੱਡੀ ਗਿਣਤੀ ਲੋਕਾਂ ਨੇ ਜਿਹੜਾ ਹਿੱਸਾ ਲਿਆ ਆ। ਉਹ ਟਰੰਪ ਸਰਕਾਰ ਨੂੰ ਇਹਦੇ ਵਿੱਚ ਜਿਹੜਾ ਆ ਵੀ ਇਹ ਸਾਰੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵਾਪਸ ਭੇਜਣ ਤੇ ਵੀ ਇਹਨੂੰ ਇੱਕ ਜਿਹੜੀ ਆ ਅਣਮਨੁੱਖੀ ਕਾਰਵਾਈ ਕਿ ਉਹਨਾਂ ਨੂੰ ਜਦੋਂ ਤੁਸੀਂ ਬੰਦੀ ਬਣਾ ਕੇ ਇੱਕ ਤਰੀਕੇ ਨਾਲ ਹੱਥਕੜੀਆਂ ਲਾ ਕੇ, ਜੰਜੀਰਾਂ ਪੈਰਾਂ 'ਚ ਪਾ ਕੇ ਭੇਜਦੇ ਪਏ ਹੋ, ਉਹ ਇਹਨੂੰ ਇਨਹਿਊਮਨ ਕਾਰਵਾਈ ਮੰਨਦੇ ਆ ਤੇ ਉਹਨਾਂ ਦਾ ਕਹਿਣਾ ਕਿ ਇਸ ਤਰੀਕੇ ਨਾਲ ਕਿਸੇ ਨੂੰ ਵੀ ਭੇਜਣਾ ਜਿਹੜਾ ਆ ਉਹ ਗਲਤ ਹੈ। ਸੋ ਇਹਦੇ ਨਾਲ ਨਾਲ ਜਿਹੜੇ ਟਰੰਪ ਪ੍ਰਸ਼ਾਸਨ ਦੇ ਨਾਲ ਨਾਲ ਐਲਨ ਮਸਕ ਦੇ ਖਿਲਾਫ ਵੀ ਉਹਨਾਂ ਨੇ ਤਖਤੀਆਂ ਫੜੀਆਂ ਹੋਈਆਂ ਸੀਗੀਆਂ। ਸੋ ਇਹ ਹੁਣ ਇਹ ਇਹਨਾਂ ਇਸ ਸਾਰੇ ਦੇ ਵਿੱਚ ਜਿਹੜਾ ਆ ਟਰੰਪ ਪ੍ਰਸ਼ਾਸਨ ਨੂੰ ਕਾਫੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ।
ਜਿਵੇਂ ਅੰਮ੍ਰਿਤ, ਇਹ ਵਿਰੋਧ ਹੋਣਾ ਸ਼ੁਰੂ ਹੋ ਗਿਆ, ਇਹਦੇ ਵਿੱਚ ਵਿਰੋਧ ਕਰਨ ਵਾਲੇ ਪ੍ਰਵਾਸੀ ਨੇ ਜ਼ਿਆਦਾਤਰ?
ਜੀ, ਇਹਨਾਂ ਵਿੱਚੋਂ ਜ਼ਿਆਦਾਤਰ ਪ੍ਰਵਾਸੀ ਨੇ, ਕਿਉਂਕਿ ਉਹਨਾਂ ਮੋਸਟਲੀ ਲੋਕ ਇੱਥੇ ਜਿਹੜੇ ਨੇ ਉਹ ਗੈਰ ਕਾਨੂੰਨੀ ਤਰੀਕੇ ਨਾਲ ਆਏ ਹੋਏ ਨੇ, ਫਿਰ ਉਹਨਾਂ ਕੋਲ ਡਾਕੂਮੈਂਟਸ ਨਹੀਂ ਹੈਗੇ। ਤੇ ਹੁਣ ਜਦੋਂ ਆਈਸ ਰੇਡਸ ਮਾਰਦੀ ਪਈ ਹੈ, ਕ੍ਰਿਮੀਨਲਸ ਤਾਂ ਹੈ ਹੀ ਹੈ ਉਹਨਾਂ ਦੇ ਨਿਸ਼ਾਨੇ ਤੇ, ਪਰ ਉਹਦੇ ਨਾਲ ਨਾਲ ਹੀ ਜਦੋਂ ਵੀ ਕੋਈ ਉਹਨਾਂ ਦੇ ਅੜਿੱਕੇ ਕੋਈ ਇਹੋ ਜਿਹਾ ਬੰਦਾ ਚੜ੍ਹ ਜਾਂਦਾ ਜਿਹਦੇ ਕੋਲ ਕੋਈ ਕਾਗਜ਼ ਪੱਤਰ ਨਹੀਂ ਹੈਗਾ, ਜਿਹੜਾ ਕੋਈ ਡਾਕੂਮੈਂਟਸ ਨਹੀਂ ਹੈਗੇ, ਤਾਂ ਉਹ ਉਹਨੂੰ ਵੀ ਵਾਪਸੀ ਦਾ ਰਾਹ ਦਿਖਾਉਂਦੇ ਪਏ ਨੇ। ਇਸ ਕਰਕੇ ਗੈਰ ਕਾਨੂੰਨੀ ਪ੍ਰਵਾਸੀਆਂ ਵੱਲੋਂ ਆਪਣੇ ਨਾਲਦਿਆਂ ਦੇ ਹੱਕ ਵਿੱਚ ਇਹ ਜਿਹੜੇ ਆ ਉਹ ਨਾਅਰੇ ਲਾਏ ਜਾ ਰਹੇ ਨੇ, ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਜਿਵੇਂ ਦਾ ਸਖਤ ਰਵੱਈਆ ਟਰੰਪ ਦਾ ਨਜ਼ਰ ਆਉਂਦਾ ਹੈ, ਜਿਵੇਂ ਦੀ ਉਹਨਾਂ ਦੀ ਇੱਕ ਰੈਪੂਟੇਸ਼ਨ ਬਣੀ ਹੋਈ ਹੈ, ਲੱਗਦਾ ਕਿ ਇਸ ਮੂਵਮੈਂਟ ਦਾ ਕੋਈ ਅਸਰ ਹੋਏਗਾ ਜਾਂ ਫਿਰ ਪ੍ਰਵਾਸੀਆਂ ਨੂੰ ਕੋਈ ਢਿੱਲ ਮਿਲ ਸਕਦੀ ਇਸ ਮੂਵਮੈਂਟ ਦੇ ਨਾਲ?
ਜਦੋਂ ਪ੍ਰਦਰਸ਼ਨ ਹੁੰਦੇ ਆ ਤਾਂ ਲੋਕਾਂ ਨੂੰ ਇੱਥੇ ਇਹ ਲੱਗਣਾ ਸ਼ੁਰੂ ਹੋ ਜਾਂਦਾ ਕਿ ਹੁਣ ਸ਼ਾਇਦ ਥੋੜ੍ਹੀ ਜਿਹੀ ਢਿੱਲ ਮਿਲ ਜਾਏਗੀ, ਕਿਉਂਕਿ ਸਰਕਾਰ ਤੇ ਦਬਾਅ ਵਧੇਗਾ।
ਹੂੰ
ਫਿਰ ਜਿਹੜਾ ਉਹਨਾਂ ਦੇ ਜਿਹੜੇ ਵਿਰੋਧੀ ਪਾਰਟੀਆਂ ਉਹਨਾਂ ਵੱਲੋਂ ਵੀ ਅਸਲ ਵਿੱਚ ਜਦੋਂ ਥੋੜ੍ਹਾ ਜਿਹਾ ਵਿਰੋਧ ਕੀਤਾ ਗਿਆ, ਉਸ ਤੋਂ ਬਾਅਦ ਹੀ ਪ੍ਰੋਟੈਸਟ ਹੋਣੇ ਜਿਹੜੇ ਆ ਸ਼ੁਰੂ ਹੋ ਗਏ, ਕਿਉਂਕਿ ਲੋਕਾਂ ਨੂੰ ਫਿਰ ਥੋੜ੍ਹਾ ਜਿਹਾ ਹੌਸਲਾ ਮਿਲ ਗਿਆ ਕਿ ਸਾਡੇ ਨਾਲ ਜਿਹੜੇ ਆ ਵਿਰੋਧੀ ਪਾਰਟੀਆਂ ਖੜੀਆਂ ਨੇ। ਸੋ ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਥੋੜ੍ਹੀ ਬਹੁਤੀ ਢਿੱਲ ਮਿਲ ਜਾਏ, ਪਰ ਜਿਸ ਤਰੀਕੇ ਨਾਲ ਅਜੇ ਸਖਤਾਈ ਹੈ, ਸੋ ਉਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਅੱਗੇ ਹੁਣ ਕੀ ਡਿਸੀਜਨ ਲਏ ਜਾਂਦੇ ਨੇ।
ਹੂੰ ਹੂੰ ਅੰਮ੍ਰਿਤ, ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਹੁਣ ਗੈਰ ਕਾਨੂੰਨੀ ਪ੍ਰਵਾਸੀਆਂ ਤੋਂ ਬਾਅਦ ਹੁਣ ਜਿਹੜੇ ਸਟੂਡੈਂਟ ਗਏ ਸੀਗੇ ਉੱਥੇ, ਉਹਨਾਂ ਦੀ ਵਾਰੀ ਲੱਗ ਸਕਦੀ ਹੈ, ਉਹਨਾਂ ਨੂੰ ਲੈ ਕੇ ਕੀ ਖਬਰ ਆਈ ਹੈ ਨਵੀਂ?
ਜੀ, ਅੱਜ ਜਿਹੜਾ ਹੈ ਇੱਥੇ ਦੇ ਇੱਕ ਇਮੀਗ੍ਰੇਸ਼ਨ ਮਾਹਿਰ ਹੈ ਜੈਸਿਕਾ ਐਮ ਵਾਗਨ, ਉਹਨਾਂ ਨੇ ਅੱਜ ਇੱਕ ਬਿਆਨ ਜਾਰੀ ਕੀਤਾ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਭਾਰਤ ਦੇ ਬਹੁਤ ਸਾਰੇ ਜਿਹੜੇ ਵਿਦਿਆਰਥੀ ਨੇ ਉਹ ਆਪਣਾ ਜਦੋਂ ਉਹਨਾਂ ਦਾ ਪੜ੍ਹਾਈ ਦੀ ਮਿਆਦ ਖਤਮ ਹੋ ਜਾਂਦੀ ਹੈ ਨਾ, ਉਸ ਤੋਂ ਬਾਅਦ ਵੀ ਉਹ ਇੱਥੇ ਰਹਿ ਰਹੇ ਨੇ। ਉਹਨਾਂ ਦਾ ਮੰਨਣਾ ਹੈ ਕਿ ਇਸ ਤਰੀਕੇ ਨਾਲ ਉਹਨਾਂ ਦਾ ਜਿਹੜਾ ਰਹਿਣਾ ਆ ਉਹ ਗੈਰ ਕਾਨੂੰਨੀ ਹੈ। ਸੋ ਇਹਨਾਂ ਨੂੰ ਵੀ ਪੜ੍ਹਾਈ ਤੋਂ ਬਾਅਦ ਜਲਦ ਤੋਂ ਜਲਦ ਇਹਨਾਂ ਦੀ ਵਾਪਸੀ ਕੀਤੀ ਜਾਵੇ। ਭਾਰਤ ਨਹੀਂ, ਭਾਰਤ ਦੇ ਨਾਲ ਨਾਲ ਬ੍ਰਾਜ਼ੀਲ ਦੇ ਬੱਚੇ ਵੀ ਹੈਗੇ ਨੇ ਇੱਥੇ, ਚੀਨ ਦੇ ਵੀ ਹੈਗੇ ਨੇ, ਪਰ ਸਭ ਤੋਂ ਵੱਧ ਤਾਦਾਦ ਜਿਹੜੀ ਆ ਉਹ ਭਾਰਤੀਆਂ ਦੀ ਹੈ ਜਿਹੜੇ ਆਪਣੇ ਪੜ੍ਹਾਈ ਖਤਮ ਹੋਣ ਤੋਂ ਬਾਅਦ ਵੀ ਇੱਥੇ ਰਹਿ ਰਹੇ ਨੇ। ਸੋ ਉਹਨਾਂ ਨੇ ਕਿਹਾ ਕਿ ਇਹਨਾਂ ਵਿਦਿਆਰਥੀਆਂ ਨੂੰ ਵਾਪਸ ਭੇਜਿਆ ਜਾਵੇ, ਇਹਨਾਂ ਖਿਲਾਫ ਸਖਤੀ ਕੀਤੀ ਜਾਵੇ ਤੇ ਜਿਹੜੇ ਵੀ ਇਹਨਾਂ ਦੇ ਇੰਸਟੀਚਿਊਟ ਜਿਨ੍ਹਾਂ ਵਿੱਚ ਸਕੂਲ ਕਾਲਜਾਂ ਵਿੱਚ ਪੜ੍ਹਦੇ ਨੇ ਜਿਹੜੇ, ਉਹ ਜੇ ਇਹਨਾਂ ਨੂੰ ਆਪਣਾ ਜਦੋਂ ਇਹਨਾਂ ਦਾ ਕੋਰਸ ਖਤਮ ਹੋ ਜਾਂਦਾ ਉਹਨੂੰ ਵਾਪਸ ਭੇਜਣ ਵਿੱਚ ਨਾਕਾਮ ਰਹਿੰਦੇ ਨੇ ਨਾ, ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏ ਤੇ ਉਹਨਾਂ ਦਾ ਜਿਹੜੇ ਜਦੋਂ ਉਹ ਬਾਹਰੋਂ ਬੱਚੇ ਮੰਗਾਉਂਦੇ ਨੇ ਉਹਦੇ ਤੇ ਰੋਕ ਲਾਈ ਜਾਏ।
ਹੂੰ ਹੂੰ
ਸੋ ਹੁਣ ਜਿਹੜੇ ਆ ਵਿਦਿਆਰਥੀ ਵੀ ਜਿਹੜੇ ਆ ਉਹ ਇਹਨਾਂ ਦੇ ਨਿਸ਼ਾਨੇ ਤੇ ਨੇ, ਤਾਂ ਕਿ ਉਹਨਾਂ ਦਾ ਮੰਨਣਾ ਇਹੀ ਹੈ ਕਿ ਕਿਸੇ ਵੀ ਤਰੀਕੇ ਨਾਲ ਸਾਡੇ ਦੇਸ਼ ਤੇ ਭਾਰ ਨਾ ਪਏ, ਜਿਹੜਾ ਬੱਚਾ ਜੇ ਇੱਥੇ ਉਹ ਪੜ੍ਹਨ ਲਈ ਆਇਆ ਤੇ ਉਹ ਪੜ੍ਹਾਈ ਕਰਕੇ ਹੀ ਆਪਣੇ ਦੇਸ਼ ਨੂੰ ਪਰਤ ਜਾਏ।
ਜੀ
ਹਾਂ, ਜੇ ਕਿਸੇ ਨੂੰ ਅੱਗੇ ਕੋਈ ਇੰਨਾ ਟੈਲੈਂਟਡ ਹੈ ਕਿ ਉਹ ਇੱਥੇ ਵਰਕ ਪਰਮਿਟ ਲੈ ਸਕਦਾ, ਤਾਂ ਉਹ ਅੱਗੇ ਉਹਦਾ ਅਲੱਗ ਪ੍ਰੋਸੈਸ ਹੈ, ਪਰ ਜੇ ਤੁਸੀਂ ਆਪਣੀ ਪੜ੍ਹਾਈ ਖਤਮ ਕਰ ਲਈ ਹੈ ਤਾਂ ਤੁਹਾਨੂੰ ਵਾਪਸ ਜਾਣਾ ਪੈਣਾ ਹੈ ਹੁਣ ਉਹਨਾਂ ਦੇ ਨਵੇਂ ਡਿਸੀਜਨ ਦੇ ਅਨੁਸਾਰ।
ਹੂੰ ਜਿਵੇਂ ਇਹ ਬਹੁਤ ਵੱਡਾ ਨੰਬਰ ਹੈ, ਵੈਸੇ ਤਾਂ ਕਿਹਾ ਜਾਂਦਾ ਕਿ ਸਵਾ ਸੱਤ ਲੱਖ ਦੇ ਕਰੀਬ ਜਿਹੜੇ ਨੇ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਭਾਰਤੀ ਉੱਥੇ ਇਸ ਵੇਲੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਪਰ ਅਠਾਰਾਂ ਕੁ ਹਜ਼ਾਰ ਦਾ ਜਿਹੜਾ ਨੰਬਰ ਸਾਹਮਣੇ ਆਉਂਦਾ ਹੈ, ਕੀ ਲੱਗਦਾ ਕਿ ਇਹਨਾਂ ਦੇ ਉੱਪਰ ਕਾਰਵਾਈ ਹੋਏਗੀ ਜਾਂ ਇਹ ਅਠਾਰਾਂ ਹਜ਼ਾਰ ਦੇ ਵਿੱਚ ਜਿਹੜੇ ਲੋਕ ਆ ਰਹੇ ਨੇ, ਲੱਗਦਾ ਕਿ ਇਹਨਾਂ ਨੂੰ ਵਾਪਸ ਆਉਣਾ ਹੀ ਪਏਗਾ ਫਿਰ?
ਜੀ। ਹਾਂਜੀ। ਹਾਂਜੀ, ਅ, ਹੁਣ ਇੰਨੀ ਸਖਤਾਈ ਨਾਲ ਜਿਹੜੇ ਕੰਮ ਹੋ ਰਹੇ ਆ, ਉਹਦੇ ਹਿਸਾਬ ਨਾਲ ਤਾਂ ਇਹੀ ਲੱਗ ਰਿਹਾ ਕਿ ਇਹ ਕਿਸੇ ਨੂੰ ਵੀ ਬਖਸ਼ਣ ਵਾਲੇ ਨਹੀਂਗੇ, ਕਿਉਂਕਿ ਟ- ਰਾਸ਼ਟਰਪਤੀ ਟਰੰਪ ਜਿਹੜੇ ਆ ਉਹ ਆਪਣੇ ਲੋਕਾਂ ਨੂੰ ਖੁਸ਼ ਕਰਨ ਤੇ ਲੱਗੇ ਹੋਏ ਨੇ ਇਸ ਟਾਈਮ। ਉਹਨਾਂ ਦਾ ਮੇਨ ਫੋਕਸ ਇਹੀ ਹੈ ਕਿ ਜਿਹੜੇ ਮੈਂ ਵਾਅਦੇ ਕੀਤੇ ਆ ਉਹਨਾਂ ਨੂੰ ਪੂਰਾ ਕੀਤਾ ਜਾਏ, ਤਾਂ ਕਿ ਲੋਕ ਲੋਕਾਂ ਨੇ ਜੋ ਮੈਨੂੰ ਇੱਕ ਮੌਕਾ ਦਿੱਤਾ ਹੈ ਹੋਰ, ਤੇ ਮੈਂ ਉਹਦੇ ਤੇ ਖਰਾ ਉਤਰ ਸਕਾਂ। ਸੋ ਇਸ ਟਾਈਮ ਸਾਰਿਆਂ ਤੇ ਜਿਹੜੀ ਹੈ ਇਹ ਤਲਵਾਰ ਲਟਕਦੀ ਪਈ ਹੈ, ਕੋਈ ਵੀ ਸੇਫ ਨਹੀਂ ਹੈ, ਚਾਹੇ ਉਹ ਕੱਚਾ ਚਾਹੇ ਉਹ ਪੱਕਾ ਹੈ। ਹੁਣ ਤੇ ਪੱਕੇ ਜਿਹੜੇ ਨੇ ਉਹ ਵੀ ਈਵਨ ਆਪਣੇ ਡਾਕੂਮੈਂਟਸ ਨਾਲ ਲੈ ਕੇ ਚੱਲਦੇ ਪਏ ਨੇ। ਇੰਨਾ ਲੋਕਾਂ ਦੇ ਵਿੱਚ ਡਰ ਬੈਠ ਗਿਆ ਹੋਇਆ ਕਿ ਕੋਈ ਪਤਾ ਨਹੀਂ ਇਹਨਾਂ ਨੇ ਕਿਹੜਾ ਇਸ਼ੂ ਬਣਾ ਕੇ ਕਿਹੜੇ ਵੇਲੇ ਤੁਹਾਡੀ ਵਾਪਸੀ ਕਰ ਦੇਣੀ ਹੈ।
ਭਾਰਤੀਆਂ ਦੇ ਵਿੱਚ ਡਰ ਕੀ ਹੈ ਅਮਰਿਤ? ਤੁਸੀਂ ਤਾਂ ਉੱਥੇ ਬਿਹਤਰ ਤਰੀਕੇ ਦੇ ਨਾਲ ਦੇਖਦੇ ਹੋ ਉੱਥੇ ਲੋਕਾਂ ਨੂੰ, ਜਿਵੇਂ ਤੁਸੀਂ ਦੱਸਿਆ ਕਿ ਉਹ ਤਾਂ ਡਾਕੂਮੈਂਟ ਨਾਲ ਲੈ ਕੇ ਜਾਂਦੇ ਨੇ, ਤਾਂ ਇਹ ਫਿਰ ਸਾਰੇ ਭਾਰਤੀਆਂ ਦੇ ਵਿੱਚ ਡਰ ਹੋਊਗਾ ਕਿ ਕਿਤੇ ਸਾਡੇ ਤੇ ਸ਼ਿਕੰਜਾ ਨਾ ਕੱਸਿਆ ਜਾਵੇ।
ਜੀ। ਜੀ, ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਕਿਸੇ ਦਾ ਰਿਸ਼ਤੇਦਾਰ ਆਇਆ ਹੁੰਦਾ ਹੈ ਜਾਂ ਕੋਈ ਵੀ ਰੋ- ਹਰ ਰੋਜ਼, ਕਿਉਂਕਿ ਟਰੰਪ ਹੋਰਾਂ ਵੱਲੋਂ ਜਿਹੜਾ ਹੈ ਕੋਈ ਨਾ ਕੋਈ ਨਵਾਂ ਜਿਹੜਾ ਆ ਆਦੇਸ਼ ਜਾਰੀ ਕਰ ਦਿੱਤਾ ਜਾਂਦਾ, ਕੋਈ ਐਗਜ਼ੈਕਟਿਵ ਆਰਡਰ ਜਿਹੜੇ ਆ ਉਹ ਕੱਢ ਦਿੰਦੇ ਨੇ। ਉਸ ਤੋਂ ਬਾਅਦ ਜਿਹੜਾ ਹੈ ਸਾਰਿਆਂ ਵਿੱਚ ਹੀ ਡ- ਇੱਕ ਡਰ ਸਹਿਮ ਦਾ ਮਾਹੌਲ ਹੈ ਕਿ ਕਿਤੇ ਕੋਈ ਇਸ਼ੂ ਨਾ ਬਣ ਜਾਏ। ਕੋਈ ਸਾਡੇ ਜਦੋਂ ਡਰਾਈਵ ਕਰਦੇ ਆ ਉਦੋਂ ਵੀ ਬੜੇ ਧਿਆਨ ਨਾਲ ਡਰਾਈਵ ਕਰਦੇ ਆ ਕਿ ਜਦੋਂ ਅਸੀਂ ਕਿਤੇ ਬਾਹਰ ਜਾਂਦੇ ਆ ਵੀ ਕੋਈ ਸਾਡਾ ਕੋਈ ਟਿਕਟ ਹੀ ਨਾ ਮਿਲ ਜੇ, ਕਿ ਕੋਈ ਕਿਸੇ ਗੱਲ ਦਾ ਇਸ਼ੂ ਬਣਾ ਕੇ ਸਾਨੂੰ ਕ੍ਰਾਈਮ ਦੇ ਉਹਦੇ ਵਿੱਚ ਅਸੀਂ ਲਿਸਟ ਵਿੱਚ ਨਾ ਆ ਜਾਈਏ। ਸੋ ਇਹ ਇਸ ਟਾਈਮ ਸਾਰਿਆਂ 'ਚ ਹੀ ਸਹਿਮ ਦਾ ਮਾਹੌਲ ਹੈ। ਜਿਹੜੇ ਤੇ ਅਨਡਾਕੂਮੈਂਟਡ ਹੈ ਉਹਨਾਂ ਨੇ ਤਾਂ ਘਰੋਂ ਨਿਕਲਣਾ ਹੀ ਬੰਦ ਕਰ ਦਿੱਤਾ। ਉਹ ਜਿਹੜੇ ਥੋੜੇ ਬਹੁਤੇ ਕੰਮ ਵੀ ਕਰਦੇ ਸੀ ਕੈਸ਼ ਤੇ, ਉਹਨਾਂ ਨੇ ਉਹ ਕੰਮ ਕਰਨੇ ਵੀ ਬੰਦ ਕਰ ਦਿੱਤੇ ਨੇ। ਉਹਨਾਂ ਦਾ ਮੇਨ ਮਕਸਦ ਇਹੀ ਹੈ ਕਿ ਕਿਸੇ ਤਰੀਕੇ ਨਾਲ ਹੁਣ ਅਸੀਂ ਇੱਥੇ ਰਹਿ ਸਕੀਏ, ਕਿਉਂਕਿ ਆਈਸ ਦੀ ਨਜ਼ਰ ਤੋਂ ਬਚ ਸਕੀਏ। ਸੋ ਸਾਰੇ ਆਪੋ ਆਪਣੇ ਪੱਧਰ ਤੇ ਲੱਗੇ ਹੋਏ ਨੇ ਕਿ ਅਸੀਂ ਚਲੋ ਅਹ, ਮਤਲਬ ਜੇ ਜਾਣਾ ਵੀ ਪਏ ਤੇ ਇੱਕ ਸੇਫ ਤਰੀਕੇ ਨਾਲ ਜਾ ਸਕੀਏ, ਪਰ ਕਿਸੇ ਇਸ ਤਰੀਕੇ ਨਾਲ ਵੀ ਸਾਨੂੰ ਆਰਮੀ ਦੇ ਜਹਾਜ਼ਾਂ 'ਚ ਬੰਦ ਕਰਕੇ ਭੇਜਣ ਵੀ, ਸਭ ਸਾਰੇ ਬਚਣ ਦੇ ਰਾਹ ਤੇ ਤੁਰੇ ਹੋਏ ਨੇ ਇਸ ਟਾਈਮ।
ਹੂੰ ਹੂੰ ਵਾਕਈ ਬਿਲਕੁਲ ਗੱਲ ਠੀਕ ਹੈ। ਮੈਨੂੰ ਲੱਗਦਾ ਕਿ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਲੋਕ ਲਾ ਕੇ ਗਏ ਹੋਏ ਨੇ, ਤਾਂ ਉਹਨਾਂ ਨੂੰ ਇਹ ਹੈ ਕਿ ਕਿਤੇ ਵਾਪਸ ਨਾ ਭੇਜ ਦੇਣ।
ਜੀ ਜੀ ਭੇਜਣਾ ਦੇ।
ਅੰਮ੍ਰਿਤ, ਵੈਸੇ ਤਾਂ ਇੱਕ ਪਰਸੈਪਸ਼ਨ ਬਣੀ ਹੋਈ ਹੈ ਕਿ ਸ਼ਾਇਦ ਪ੍ਰਵਾਸੀ ਭਾਰਤੀਆਂ ਦੇ ਜਾਂ ਪ੍ਰਵਾਸੀ ਲੋਕਾਂ ਦੇ ਦੁਆਲੇ ਹੀ ਟਰੰਪ ਹੋਏ ਨੇ, ਅਮਰੀਕਾ ਦੇ ਵਿੱਚ ਵੀ ਕੋਈ ਵੱਡੇ ਫੈਸਲੇ ਲੈ ਰਹੇ ਨੇ ਟਰੰਪ?
ਜੀ, ਅਮਰੀਕਾ ਵਿੱਚ ਅੱਜ ਹੀ ਉਹਨਾਂ ਨੇ ਇੱਕ ਐਗਜ਼ੈਕਟਿਵ ਆਰਡਰ ਜਾਰੀ ਕੀਤਾ ਹੈ। ਉਹਦੇ ਵਿੱਚ ਉਹਨਾਂ ਨੇ ਜਿਹੜਾ ਆ ਉਹ ਚਲੋ ਵੀਮਨ ਦੇ ਪੱਖ ਵਿੱਚ ਇੱਕ ਆਰਡਰ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਨੇ ਜਿਹੜੇ ਟਰਾਂਸਜੈਂਡਰ ਹੈ ਉਹਨਾਂ ਨੂੰ ਵੀਮਨਸ ਦੀ ਸਪੋਰਟਸ ਵਿੱਚੋਂ ਕੱਢ ਦਿੱਤਾ। ਉਹਨਾਂ ਦਾ ਮੰਨਣਾ ਹੈ, ਉਹਨਾਂ ਨੇ ਇਸ ਆਰਡਰ ਦਾ ਨਾਮ keeping men out of women sports ਰੱਖਿਆ ਗਿਆ ਆ। ਉਹਨਾਂ ਦਾ ਮੰਨਣਾ ਹੈ ਕਿ ਜਿਹੜੀਆਂ ਵੀਮਨ ਹੈ, ਬਾਇਓਲੋਜੀਕਲ ਵੀਮਨ ਹੈ, ਸਿਰਫ ਉਹਨਾਂ ਨੂੰ ਹੀ ਜਿਹੜੀਆਂ ਆ ਇਹਨਾਂ ਖੇਡਾਂ ਵਿੱਚ ਹਿੱਸਾ ਲੈਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ। ਟਰਾਂਸਜੈਂਡਰ ਜਿਹੜੇ ਹੁੰਦੇ ਨੇ ਉਹ ਆਪ ਬਣੇ ਔਰਤਾਂ ਹੁੰਦੀਆਂ ਨੇ, ਉਹਦੇ ਨਾਲ ਜਿਹੜੀ ਉਹਨਾਂ ਦੀ ਇੱਕ ਦੂਜੇ ਦੇ ਕੀ ਕਹਿੰਦੇ ਹੁੰਦੇ ਉਹਨੂੰ, ਕੰਪੈਟੀਬਿਲਿਟੀ ਨਹੀਂ ਬਣਦੀ, ਉਹਨਾਂ ਦੀ ਕੰਪੈਰੀਜ਼ਨ ਨਹੀਂ ਕਰ ਸਕਦੇ ਅਸੀਂ ਵੀ ਹਾਂ ਉਹ ਸੇਮ ਸਪੋਰਟਸ ਵਿੱਚ ਜਦੋਂ ਹਿੱਸਾ ਲੈਂਦੇ ਆ ਤਾਂ ਜਿਹੜੀਆਂ ਵਿਮਨ ਹੈ ਉਹਨਾਂ ਦੀ ਜਿਹੜੀ ਪ੍ਰਤਿਭਾ ਆ ਉਹ ਪਿੱਛੇ ਰਹਿ ਜਾਂਦੀ ਹੈ ਤੇ ਜਿਹੜੇ ਟਰਾਂਸਜੈਂਡਰ ਹੁੰਦੇ ਨੇ ਉਹ ਕਈ ਵਾਰੀ ਉਹਨਾਂ ਨੂੰ ਵਧੀਆ ਪੋਜੀਸ਼ਨ ਮਿਲ ਜਾਂਦੀ ਹੈ। ਸੋ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਟਰਾਂਸਜੈਂਡਰ ਹੈ ਉਹ ਹੁਣ ਹਿੱਸਾ ਨਹੀਂ ਲੈ ਸਕਣਗੇ ਤੇ ਜਿਹੜੇ ਵੀ ਸਪੋਰਟਸ ਸਕੂਲ ਹੈ ਉਹਨਾਂ ਨੂੰ ਇਹ ਜਿਹੜੇ ਆਦੇਸ਼ ਹੈ ਉਹ ਮੰਨਣੇ ਪੈਣਗੇ ਤੇ ਜੇ ਕੋਈ ਸਪੋਰਟਸ ਸਕੂਲ ਇਹ ਆਦੇਸ਼ ਨਹੀਂ ਮੰਨਦਾ, ਉਹਦੇ ਖਿਲਾਫ ਲਾਅ ਸੂਟ ਜਿਹੜਾ ਉਹ ਜਾਰੀ ਕੀਤਾ ਜਾਏਗਾ।
ਹੂੰ
ਉਸ ਤੋਂ ਇਲਾਵਾ ਉਹਨਾਂ ਦੀ ਫੰਡਿੰਗ ਵੀ ਰੋਕ ਦਿੱਤੀ ਜਾਵੇਗੀ।
ਅੰਮ੍ਰਿਤਾ, ਐਚ ਵਨ ਬੀ ਵੀਜ਼ੇ ਨੂੰ ਲੈ ਕੇ ਵੀ ਖਬਰਾਂ ਸਾਹਮਣੇ ਆ ਰਹੀਆਂ ਸੀਗੀਆਂ, ਇਸ ਨੂੰ ਲੈ ਕੇ ਕੀ ਅਪਡੇਟ ਆਈ ਹੈ ਹੁਣ?
ਜੀ, ਐਚ ਵਨ ਬੀ ਵੀਜ਼ੇ ਵਾਲਿਆਂ ਤੇ ਵੀ ਹੁਣ ਤਲਵਾਰਾਂ ਅੱਗੇ ਤੋਂ ਅੱਗੇ ਲਟਕਦੀਆਂ ਖਤਰੇ ਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਜਿਹੜੇ ਇਹਨਾਂ ਦੇ ਦੋ ਰਿਪਬਲਿਕਨ ਸੈਨੇਟਰ ਨੇ, ਜੋਹਨ ਕੈਨੇਡੀ ਤੇ ਰਿਕ ਸਕੋਟ, ਉਹਨਾਂ ਨੇ ਇੱਕ ਮਤਾ ਪੇਸ਼ ਕੀਤਾ ਕਿ ਜੋ ਬਾਈਡਨ ਪ੍ਰਸ਼ਾਸਨ ਦੇ ਸਮੇਂ ਜਿਹੜਾ ਇੱਕ ਇਹਨਾਂ ਨੇ ਨਿਯਮ ਸੀਗਾ ਕਿ ਜਿਹੜਾ ਵਰਕ ਪਰਮਿਟ ਆਪੋ ਆਪ ਆਪਣੇ ਆਪ ਜਿਹੜਾ ਹੈ ਆਟੋਮੈਟਿਕ ਰੀਨਿਊਅਲ ਦੀ ਜਿਹੜੀ ਉਹਨਾਂ ਨੇ ਮਿਆਦ ਇੱਕ ਸੌ ਅੱਸੀ ਦਿਨ ਤੋਂ ਵਧਾ ਕੇ ਪੰਜ ਸੌ ਚਾਲੀ ਦਿਨ ਕਰ ਦਿੱਤੀ ਸੀ।
ਜੀ
ਉਹਨਾਂ ਨੇ ਕਿਹਾ ਕਿ ਇਹ ਵਾਲਾ ਜਿਹੜਾ ਉਹਨਾਂ ਦਾ ਇੱਕ ਸੀਗਾ ਇਹਨੂੰ ਰੱਦ ਕੀਤਾ ਜਾਵੇ, ਇਹਨੂੰ ਉਲਟਾਇਆ ਜਾਵੇ, ਕਿਉਂਕਿ ਇਹਦੇ ਨਾਲ ਜਿਹੜਾ ਆ ਇੱਕ ਤਾਂ ਇਮੀਗ੍ਰੇਸ਼ਨ ਵਿੱਚ ਅੜਿੱਕਾ ਪੈਦਾ ਹੁੰਦਾ ਤੇ ਦੂਸਰਾ ਜਿਹੜਾ ਆ ਉਹ ਇਹਦੇ ਨਾਲ ਇਮੀਗ੍ਰੇਸ਼ਨ ਦੇ ਨਾਲ ਨਾਲ ਜਿਹੜੀ ਸੁਰੱਖਿਆ ਆ ਉਹ ਵੀ ਖਤਰੇ ਵਿੱਚ ਪੈਂਦੀ ਹੈ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇਹਦੇ ਨਾਲ ਇਹਨਾਂ ਲੋਕਾਂ ਨੂੰ ਵੱਧ ਸਮੇਂ ਲਈ ਇੱਥੇ ਰਹਿਣ ਦਾ ਜਿਹੜਾ ਉਹ ਮੌਕਾ ਮਿਲ ਜਾਂਦਾ ਹੈ ਤੇ ਜਦੋਂ ਉਹਨਾਂ ਤੱਕ ਪਹੁੰਚ ਕਰਨੀ ਜਿਹੜੀ ਹੈ ਪੁਲਿਸ ਦੀ ਉਹ ਜਿਹੜੀ ਹੈ ਮੁਸ਼ਕਿਲ ਹੋ ਜਾਂਦੀ ਹੈ, ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਇੱਥੇ ਕੰਮ ਕਰ ਰਹੇ ਹੁੰਦੇ ਨੇ। ਇਸ ਫੈਸਲੇ ਨਾਲ ਸਭ ਤੋਂ ਵੱਡਾ ਜਿਹੜਾ ਆ ਪ੍ਰਭਾਵਿਤ ਹੋਣਗੇ ਉਹ ਭਾਰਤੀ ਹੋਣਗੇ, ਕਿਉਂਕਿ ਐਚ ਵਨ ਬੀ ਵੀਜ਼ੇ ਤੇ ਸਭ ਤੋਂ ਜ਼ਿਆਦਾ ਗਿਣਤੀ ਵਿੱਚ ਜਿਹੜੇ ਆ ਭਾਰਤੀ ਹੀ ਇੱਥੇ ਪਹੁੰਚਦੇ ਨੇ। ਸੋ ਐਚ ਵਨ ਬੀ ਦੇ ਨਾਲ ਨਾਲ ਐਲ ਵਨ ਤੇ ਵੀ ਇਹ ਜਿਹੜੇ ਨਿਯਮ ਹੈ ਲਾਗੂ ਕਰਨ ਲਈ ਉਹਨਾਂ ਨੇ ਕਿਹਾ ਗਿਆ ਹੈ। ਐਚ ਵਨ ਐਚ ਵਨ ਬੀ ਤੇ ਐਲ ਵਨ ਇਹ ਦੋਵੇਂ ਜਿਹੜੇ ਆ ਵਰਕ ਵੀਜ਼ੇ ਹੁੰਦੇ ਨੇ। ਸੋ ਇਹਦੇ ਨਾਲ ਹੁਣ ਭਾਰਤੀਆਂ ਤੇ ਮਤਲਬ ਜਿਹੜਾ ਉਹਨਾਂ ਨੂੰ ਪਹਿਲਾਂ ਪੰਜ ਸੌ ਚਾਲੀ ਦਿਨ ਦੀ ਆਟੋਮੈਟਿਕ ਰੀਨਿਊਅਲ ਮਿਲਦੀ ਸੀ, ਜੇ ਉਹ ਰੱਦ ਕਰ ਦਿੱਤੀ ਜਾਂਦੀ ਹੈ ਤਾਂ ਬਹੁਤ ਸਾਰੇ ਲੋਕ ਜਿਹੜੇ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਲੋਕ ਹੈ ਉਹ ਐਚ ਵਨ ਬੀ ਵਾਲੇ ਪ੍ਰਭਾਵਿਤ ਹੋਣਗੇ।
ਹੂੰ ਹੂੰ ਜਾਣੀ ਕਿ ਕਹਿ ਸਕਦੇ ਹਾਂ ਕਿ ਇਸ ਵੇਲੇ ਭਾਰਤੀਆਂ ਦੇ ਲਈ ਅਮਰੀਕਾ ਦੇ ਵਿੱਚ ਔਖਾ ਸਮਾਂ ਚੱਲ ਰਿਹਾ ਹੈ।
ਜੀ, ਸਾਰਿਆਂ ਲਈ, ਚਾਹੇ ਉਹ ਵਰਕ ਪਰਮਿਟ ਤੇ ਨੇ, ਚਾਹੇ ਉਹ ਗੈਰ ਕਾਨੂੰਨੀ ਤਰੀਕੇ ਨਾਲ ਗਏ ਰਹੇ ਗਏ ਹੋਏ ਨੇ, ਉਹ ਸਾਰਿਆਂ ਲਈ ਇਸ ਟਾਈਮ ਔਖਾ ਸਮਾਂ ਚੱਲ ਰਿਹਾ।
ਹੂੰ ਠੀਕ ਹੈ ਅੰਮ੍ਰਿਤ, ਬਹੁਤ ਬਹੁਤ ਧੰਨਵਾਦ, ਤੁਸੀਂ ਵਿਸਥਾਰ ਦੇ ਨਾਲ ਜਾਣਕਾਰੀ ਸਾਂਝੀ ਕੀਤੀ।
ਜੀ, thank you Manpreet.